ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਆ ਜੀ। ਅੱਜ ਮੈਂ ਤੁਹਾਡੇ ਲਈ ਬਣਾ ਰਹੀ ਹਾਂ ਜੀ ਗੋਭੀ ਆਲੂ। ਗੋਭੀ ਆਲੂ ਬਣਾਵਾਂਗੇ ਫਰਾਈ ਕਰਕੇ, ਤੇ ਆਓ ਰੈਸਪੀ ਸਟਾਰਟ ਕਰਦੇ ਹਾਂ। ਦੇਖੋ ਜੀ, ਗੋਭੀ ਅਸੀਂ ਕੱਟ ਕੇ ਧੋ ਲਈ ਹੈ ਤੇ ਇਹ ਲੰਬੇ ਲੰਬੇ ਆਪਾਂ ਕੱਟ ਲੈਣੇ ਆ ਜੀ ਆਲੂ, ਤੇ ਇਹਨੂੰ ਵੀ ਅਸੀਂ ਧੋ ਲਿਆ ਹੋਇਆ ਜੀ। ਇਹਦੇ ਵਾਸਤੇ ਸਾਨੂੰ ਚਾਹੀਦਾ ਜੀ ਇੱਕ ਪਿਆਜ਼ ਤੇ ਛੋਟੀ ਜੀ ਅਦਰਕ ਤੇ ਹਰੀ ਮਿਰਚ ਤੇ ਟਮਾਟਰ। ਤੇ ਅਸੀਂ ਹੁਣ ਗੋਭੀ ਨੂੰ ਕਰਾਂਗੇ ਜੀ ਫਰਾਈ। ਤੇਲ ਸਾਡਾ ਹੋ ਗਿਆ ਜੀ ਗਰਮ, ਤੇ ਤੇਲ ਅਸੀਂ ਜ਼ਿਆਦਾ ਨਹੀਂ ਪਾਇਆ ਹੈ, ਥੋੜੇ ਜਿਹੇ ਤੇਲ 'ਚ ਹੀ ਫਰਾਈ ਕਰਾਂਗੇ। ਤੇ ਇਹਨੂੰ ਅਸੀਂ ਪਹਿਲਾਂ ਆਲੂਆਂ ਨੂੰ ਫਰਾਈ ਕਰ ਲਾਂਗੇ। ਤੁਸੀਂ ਆਲੂਆਂ ਨੂੰ ਪਹਿਲਾਂ ਹੀ ਵਾਸ਼ ਕਰਕੇ ਨਾ ਇੱਕ ਟੋਕਰੀ 'ਚ ਪਾ ਕੇ ਰੱਖ ਲੈਣਾ ਕਿ ਸਾਰਾ ਪਾਣੀ ਇਹਦਾ ਨਿਕਲ ਜਾਏ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ। ਆਲੂਆਂ ਨੂੰ ਫਰਾਈ ਕਰਨ ਤੋਂ ਬਾਅਦ ਅਸੀਂ ਗੋਭੀ ਫਰਾਈ ਕਰਾਂਗੇ। ਇਹਨਾਂ ਨੂੰ ਅਲੱਗ-ਅਲੱਗ ਹੀ ਫਰਾਈ ਕਰਾਂਗੇ। ਦੇਖੋ ਜੀ, ਆਲੂ ਸਾਡੇ ਗੋਲਡਨ ਬਰਾਊਨ ਹੋ ਗਏ ਨੇ। ਅਸੀਂ ਇਹਨਾਂ ਨੂੰ ਕੱਢ ਲਵਾਂਗੇ ਕੜਾਈ ਚੋਂ ਬਾਹਰ, ਤੇ ਜ਼ਿਆਦਾ ਕਾਲੇ ਨਹੀਂ ਕਰਨੇ। ਇੱਧਰ ਦੇਖੋ, ਇਦਾਂ ਦੇ ਕਰਨੇ ਆ ਤੇ ਜ਼ਿਆਦਾ ਪਕਾਣੇ ਵੀ ਨਹੀਂ ਹੈਗੇ। ਜਦੋਂ ਅਸੀਂ ਤੜਕਾ ਲਾ ਕੇ ਗੋਭੀ ਪਾਵਾਂਗੇ ਨਾ, ਉਸ ਤੋਂ ਬਾਅਦ ਥੋੜਾ ਜਿਹਾ ਅਸੀਂ ਜਦੋਂ ਤੱਕ ਸਾਡੀ ਸਬਜ਼ੀ ਤੇਲ ਨਹੀਂ ਛੱਡ ਦਿੰਦੀ, ਵਧੀਆ ਤਰੀਕੇ ਨਾਲ ਬਣ ਨਹੀਂ ਜਾਂਦੀ, ਤੇ ਅਸੀਂ ਉਹਨਾਂ ਤੱਕ ਸਬਜ਼ੀ ਨੂੰ ਲਾਹਣਾ ਨਹੀਂ ਆ। ਤੇ ਇਸ ਕਰਕੇ ਥੋੜਾ ਜਿਹਾ ਇਹਨੂੰ ਘੱਟ ਹੀ ਪਕਾਉਣਾ ਹੈ, ਜ਼ਿਆਦਾ ਵੀ ਨਹੀਂ ਕਰਨਾ, ਹਾਫ ਜਿਹਾ ਹੀ ਪਕਾਉਣਾ ਹੈ ਬਸ। ਇਹ ਜ਼ਿਆਦਾ ਹੀ ਪੱਕ ਗਿਆ ਜੀ। ਹੁਣ ਪਾਵਾਂਗੇ ਅਸੀਂ ਗੋਭੀ। ਗੋਭੀ ਨੂੰ ਵੀ ਅਸੀਂ ਹਾਫ ਹੀ ਪਕਾਉਣਾ ਆ, ਗੋਭੀ ਨੂੰ ਵੀ ਜ਼ਿਆਦਾ ਨਹੀਂ ਪਕਾਉਣਾ। ਗੋਭੀ ਵਿੱਚ ਥੋੜਾ ਨੀਚੇ ਪਾਣੀ ਸੀ, ਤਾਂ ਕਰਕੇ ਨੀਚੇ ਛਿੱਟੇ ਪੈ ਰਹੇ ਨੇ ਉੱਤੇ ਤੇਲ ਦੇ। ਤੇ ਤੇਲ ਬਿਲਕੁਲ ਹੀ ਅਸੀਂ ਥੋੜਾ ਹੀ ਪਾਇਆ ਜੀ, ਜ਼ਿਆਦਾ ਤੇਲ ਅਸੀਂ ਪਾਇਆ ਨਹੀਂ। ਜ਼ਿਆਦਾ ਤੇਲ ਵਿੱਚ ਅਸੀਂ ਫਰਾਈ ਨਹੀਂ ਕਰਨੀ, ਤੇ ਨਾਰਮਲ ਹੀ ਆਪਾਂ ਇਹਨੂੰ ਪਕਾਉਣਾ ਹੈ। ਤੇ ਪਕਾਉਣ ਤੋਂ ਬਾਅਦ ਅਸੀਂ ਲਾਵਾਂਗੇ ਤੜਕਾ। ਇਹ ਦੇਖੋ ਜੀ, ਗੋਭੀ ਅਸੀਂ ਚੈੱਕ ਕਰ ਲੈਂਦੇ ਹਾਂ ਜੀ। ਗੋਭੀ ਵੀ ਹੋ ਗਈ ਹੋਈ ਆ। ਇਹਨੂੰ ਜ਼ਿਆਦਾ ਆਪਾਂ ਇਹਨੂੰ ਵੀ ਨਹੀਂ ਲਾਲ ਕਰਨਾ, ਤੇ ਬਹੁਤ ਵਧੀਆ ਸਾਡੀ ਫਰਾਈ ਹੋ ਗਈ ਹੈ। ਤੇ ਇਹਨੂੰ ਅਸੀਂ ਕੱਢ ਲਵਾਂਗੇ ਤੇ ਇਸ ਤੋਂ ਬਾਅਦ ਅਸੀਂ ਲਾਵਾਂਗੇ ਜੀ ਤੜਕਾ। ਤੇ ਅਸੀਂ ਕੱਢ ਲੈਂਦੇ ਹਾਂ ਸਾਰੀ ਗੋਭੀ। ਇਹਦੇ ਵਿੱਚ ਹੀ ਅਸੀਂ ਲਾ ਦਾਂਗੇ ਜੀ ਤੜਕਾ। ਦੇਖੋ ਜੀ, ਤੇਲ ਇੰਨਾ ਪਾਓਗੇ ਤੇ ਜ਼ਿਆਦਾ ਆਇਲੀ ਵੀ ਨਹੀਂ ਹੋਏਗੀ, ਹੈ ਨਾ, ਤੇ ਬਹੁਤ ਵਧੀਆ ਬਣਦੀ ਹੈ। ਇਸ ਤਰੀਕੇ ਨਾਲ ਬਣਾ ਕੇ ਦੇਖਣਾ। ਇਹਦੇ ਵਿੱਚ ਹੁਣ ਅਸੀਂ ਪਾ ਦਾਂਗੇ ਜੀ ਜ਼ੀਰਾ। ਜ਼ੀਰੇ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ। ਇਹਦੇ ਵਿੱਚ ਪਾਵਾਂਗੇ ਜੀ ਅਸੀਂ ਅਦਰਕ। ਅਦਰਕ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਜ਼ਿਆਦਾ ਵੀ ਨਹੀਂ ਲਾਲ ਕਰਨਾ ਅਦਰਕ, ਇਹਦੇ ਵਿੱਚ ਨਾਰਮਲ ਜਿਹਾ ਹੀ ਅਦਰਕ ਵਧੀਆ ਲੱਗਦਾ ਹੈ, ਜ਼ਿਆਦਾ ਕਾਲਾ ਨਹੀਂ ਕਰਨਾ। ਇਹਦੇ ਵਿੱਚ ਅਸੀਂ ਪਾ ਦਿੰਦੇ ਆ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਅਸੀਂ। ਵਿੱਚ ਹਰੀ ਮਿਰਚ ਵੀ ਪਾ ਲਾਂਗੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ, ਕਿੰਨੀ ਖਾਣਾ ਚਾਹੁੰਦੇ ਹੋ ਤੁਸੀਂ। ਤੇ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਉਸ ਤੋਂ ਬਾਅਦ ਅਸੀਂ ਟਮਾਟਰ ਪਾਵਾਂਗੇ। ਦੇਖੋ ਜੀ, ਪਿਆਜ਼ ਸਾਡਾ ਭੁੱਜ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਹਲਦੀ, ਵਿੱਚ ਪਾਵਾਂਗੇ ਜੀ ਥੋੜੀ ਲਾਲ ਮਿਰਚ, ਥੋੜਾ ਗਰਮ ਮਸਾਲਾ, ਮੈਗੀ ਮਸਾਲਾ, ਵਿੱਚ ਪਾਵਾਂਗੇ ਜੀ ਨਮਕ, ਨਮਕ ਸਵਾਦ ਅਨੁਸਾਰ। ਤਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਾ ਤੇ ਵੈਸੇ ਸਾਡਾ ਪਿਆਜ਼ ਸਾਡੇ ਬਿਲਕੁਲ ਭੁੱਜ ਚੁੱਕੇ ਨੇ। ਗੈਸ ਥੋੜਾ ਤੇਜ਼ ਕਰ ਲਾਂਗੇ, ਮਸਾਲੇ ਭੁੰਨ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਮਸਾਲੇ ਸਾਡੇ ਭੁੱਜ ਗਏ ਆ, ਇਹਦੇ ਵਿੱਚ ਹੁਣ ਪਾਵਾਂਗੇ ਜੀ ਅਸੀਂ ਟਮਾਟਰ। ਤੇ ਟਮਾਟਰ ਨੂੰ ਚੰਗੀ ਤਰ੍ਹਾਂ ਜਿੰਨਾ ਤੱਕ ਮੈਸ਼ ਨਹੀਂ ਹੋ ਜਾਂਦੇ, ਉਹਨਾਂ ਤੱਕ ਅਸੀਂ ਇਹਦੇ ਵਿੱਚ ਸਬਜ਼ੀ ਨਹੀਂ ਪਾਉਣੀ। ਜਿੰਨਾ ਤੱਕ ਸਾਡਾ ਤੜਕਾ ਤੇਲ ਨਹੀਂ ਛੱਡ ਦਿੰਦਾ, ਉਹਨਾਂ ਤੱਕ ਅਸੀਂ ਗੋਭੀ ਇਹਦੇ ਵਿੱਚ ਨਹੀਂ ਪਾਵਾਂਗੇ। ਜੀ ਮਸਾਲਾ ਸਾਡਾ ਭੁੱਜ ਗਿਆ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਥੋੜੀ ਜਿਹੀ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਅਸੀਂ ਤਵੇ ਤੇ ਥੋੜਾ ਜਿਹਾ ਭੁੰਨ ਲਿਆ ਸੀ ਤੇ ਇਹ ਇਸ ਤਰੀਕੇ ਨਾਲ ਮੈਸ਼ ਵਧੀਆ ਹੋ ਜਾਂਦੀ ਹੈ। ਇਹਦੇ ਵਿੱਚ ਪਾਵਾਂਗੇ ਜੀ ਹੁਣ ਅਸੀਂ ਗੋਭੀ, ਆਲੂ ਗੋਭੀ ਦੋਨੋਂ ਹੀ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਕੇ ਇਹਨੂੰ ਥੋੜੀ ਦੇਰ ਅਸੀਂ ਢੱਕ ਦੇਵਾਂਗੇ। ਇਹ ਦੇਖੋ ਜੀ, ਸਬਜ਼ੀ ਸਾਡੀ ਰੈਡੀ ਹੋ ਚੁੱਕੀ ਹੈ ਜੀ, ਬਣ ਕੇ ਤਿਆਰ ਆ ਜੀ। ਤੇ ਹੁਣ ਅਸੀਂ ਇਹਨੂੰ ਇੱਕ ਬਰਤਨ ਵਿੱਚ ਕੱਢ ਲਵਾਂਗੇ। ਸਬਜ਼ੀ ਨੇ ਬਿਲਕੁਲ ਤੇਲ ਛੱਡ ਦਿਆ ਵਾ। ਇਸ ਸਬਜ਼ੀ ਵਿੱਚ ਜ਼ਿਆਦਾ ਆਇਲ ਨਹੀਂ ਹੈਗਾ, ਜ਼ਿਆਦਾ ਤੇਲ ਨਹੀਂ ਹੈਗਾ, ਤੇ ਅਸੀਂ ਇਹਨੂੰ ਇਸੇ ਕਰਕੇ ਥੋੜਾ ਤੇਲ ਕਰਕੇ ਫਰਾਈ ਕੀਤਾ ਸੀ ਕਿ ਜ਼ਿਆਦਾ ਸਬਜ਼ੀ 'ਚ ਆਇਲ ਨਾ ਹੋਵੇ ਕਿ ਸਾਡੇ ਕੋਲ ਰੋਟੀ ਖਾਧੀ ਨਾ ਜਾਵੇ, ਤੇਲ ਤੇਲ ਹੀ ਹੋ ਜੇ। ਤੇ ਇਦਾਂ ਦੀ ਅਸੀਂ ਨਹੀਂ ਬਣਾਈ। ਦੇਖ ਸਕਦੇ ਹੋ ਜੀ, ਸਬਜ਼ੀ ਸਾਡੀ ਰੈਡੀ ਹੋ ਚੁੱਕੀ ਹੈ ਜੀ। ਤੇ ਤੁਸੀਂ ਵੀ ਐਦਾਂ ਹੀ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣਦੀ ਹੈ। ਮੇਰੀ ਵੀਡੀਓ ਅੱਛੀ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। Bye bye friends.